ਫਗਵਾੜਾ ਦੇ ਮਸ਼ਹੂਰ ਚਹੇੜੂ ਇਲਾਕੇ ਵਿੱਚ ਚੋਰੀ ਅਤੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਰੁਕਣ ਦਾ ਨਾਮ ਹੀ ਨਹੀਂ ਲੈ ਰਹੀਆਂ ਤੇ ਹੁਣ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਚਹੇੜੂ ਪਿੰਡ ਦਾ, ਜਿੱਥੇ ਦੇਰ ਰਾਤ ਚੋਰਾਂ ਨੇ ਇੱਕ ਕੋਠੀ ਦੇ ਜਿੰਦੇ ਤੋੜ ਕੇ ਕੋਠੀ ਨੂੰ ਚੋਰੀ ਦਾ ਨਿਸ਼ਾਨਾ ਬਣਾਇਆ ਤੇ ਮਹਿੰਗਾ ਸਮਾਨ ਲੈ ਕੇ ਉੱਥੋਂ ਫਰਾਰ ਹੋ ਗਏ। ਕੀ ਹੈ ਪੂਰਾ ਮਾਮਲਾ, ਦੇਖੋ ਇਸ ਵੀਡੀਓ ਦੇ ਅੰਦਰ।
ਹਾਂਜੀ ਭਾਜੀ, ਇਹ ਰਾਤੀ ਚੋਰੀ ਹੋਈ, ਕਦੋਂ ਹੋਈ ਸੀਗੀ?
ਚੋਰੀ 12:30 ਵਜੇ ਹੋਈ ਜੀ।
ਠੀਕ ਹੈ। ਤੇ
ਮੈਂ ਉੱਧਰਲੇ ਘਰ ਪੈਂਦਾ, ਜਦੋਂ ਘਰ ਆਏ ਦੱਸਿਆ ਮੈਨੂੰ ਆ ਕੇ ਤਾਂ ਦੇਖਿਆ ਤੇ ਅਲਮਾਰੀ ਦਾ ਜਿੰਦਾ ਖੁੱਲ੍ਹਾ ਪਿਆ ਸੀ। ਪਾਸਪੋਰਟ ਦੇ ਹੋਰ ਪੇਪਰ ਸਾਰੇ ਲੈ ਗਏ।
ਠੀਕ ਹੈ ਜੀ।
ਹਾਂ।
ਕੀ ਨਾਮ ਤੁਹਾਡਾ?
ਮੇਰਾ ਨਾਂ ਲੈਂਬਰ ਰਾਮ।
ਤੇ ਪੁਲਿਸ ਨੂੰ ਕਰਤੀ ਰਿਪੋਰਟ ਤੁਸੀਂ?
ਕਰਨੀ ਆ ਜੀ ਅਜੇ।
ਠੀਕ ਹੈ। ਹਾਂਜੀ, ਇਹ ਜਿਹੜੀ ਚੋਰੀ ਹੋਈ ਆਂਟੀ ਦੱਸਦੇ ਆ ਕੋਠੀ ਦੇ ਵਿੱਚ, ਇਹ ਕਦੋਂ ਹੋਈ ਚੋਰੀ?
ਪਤਾ ਨਹੀਂ ਇਹ ਕਦੋਂ ਹੋਈ ਹੈ। ਮੈਂ ਸਵੇਰੇ ਸ਼ਾਮੀ ਲਾਈਟਾਂ ਜਗਾ ਕੇ ਆਈ ਹਾਂ, ਸਵੇਰੇ ਬੁਝਾ ਕੇ ਆਈ ਹਾਂ। ਜਦੋਂ ਗਈ ਹਾਂ ਤਾਂ ਮੈਂ ਉਦੋਂ ਦੇਖਿਆ ਵੀ ਸਵੇਰੇ ਲੋਕ ਟੁੱਟਾ ਸੀ।
ਜਦੋਂ ਤੁਸੀਂ ਰਾਤੀ ਗਏ ਆ ਉਦੋਂ ਬਿਲਕੁਲ ਠੀਕ ਸੀਗੇ?
ਠੀਕ ਸੀਗਾ, ਹਾਂਜੀ, ਉਦੋਂ ਠੀਕ ਸੀਗਾ, ਉਦੋਂ ਕੁਛ ਵੀ ਨਹੀਂ ਸੀਗਾ।
ਕਿੰਨਾ ਕੁ ਨੁਕਸਾਨ ਹੋਇਆ ਕੋਠੀ ਦੇ ਵਿੱਚ?
ਨੁਕਸਾਨ ਉਹਨਾਂ ਦੇ ਭਾਜੀ ਹੁਣਾਂ ਦੇ ਅਲਮਾਰੀ ਦੇ ਅੰਦਰੋਂ ਲੋਕ ਟੁੱਟੇ ਆ ਅਤੇ ਬਾਹਰਲੀ ਸਾਈਡ ਦੀਆਂ ਤਾਕੀਆਂ ਦੇ ਲੋਕ ਟੁੱਟੇ ਹੋ ਆ ਸਾਰੀਆਂ ਤਾਕੀਆਂ ਤੋਂ।
ਇੱਕੋ ਹੀ ਕਮਰੇ ਦੀਆਂ ਅਲਮਾਰੀਆਂ ਦੇ ਟੁੱਟੇ ਕਿ ਹੋਰ ਕਮਰੇ ਦੇ ਵਿੱਚ ਵੀ ਹੈ?
ਇੱਕੋ ਹੀ ਅਲਮਾਰੀ ਦੇ ਲੋਕ ਟੁੱਟੇ ਆ, ਬਾਕੀ ਸਾਰਿਆਂ ਉਹਨਾਂ ਨੇ ਫੋਲਾ ਫਾਲੀ ਕੀਤੀ ਆ।
ਤੇ ਕੁਛ ਪਤਾ ਤੁਹਾਨੂੰ ਵੀ ਕੀ ਲਗਾਏ ਕੀ ਨੇ?
ਹਾਂਜੀ। ਨਹੀਂ, ਇੰਨਾ ਸਾਨੂੰ ਕੋਈ ਪਤਾ ਨਹੀਂ, ਉਹ ਭਾਜੀ ਹੁਣਾਂ ਕੋਲ ਆ ਚਾਬੀਆਂ ਉਹਨਾਂ ਦੀਆਂ।
ਹੈ ਕੋਠੀ ਕਿਹਨਾਂ ਦੀ ਆ? ਤੁਸੀਂ ਦੇਖਭਾਲ ਕਰਦੇ ਆ ਜਾਂ ਕਿੱਦਾਂ ਹੈ?
ਹਾਂਜੀ, ਹਾਂਜੀ, ਸਾਡੇ ਮੇਰੇ ਪਤਿਓਰਿਆਂ ਦੇ ਮੁੰਡੇ ਆ।
ਮਾਲਕ ਹੋ? ਠੀਕ ਹੈ, ਉਹ ਕਿੱਥੇ ਨੇ ਇਸ ਵਕਤ?
ਹਾਂਜੀ, ਉਹ ਇੰਗਲੈਂਡ 'ਚ।
ਠੀਕ ਹੈ, ਪੁਲਿਸ ਨੂੰ ਤੁਸੀਂ ਸ਼ਿਕਾਇਤ ਕੀਤੀ ਹੈ?
ਹਾਂਜੀ, ਸਵੇਰੇ 8 ਵਜੇ ਸ਼ਿਕਾਇਤ ਕੀਤੀ।
ਠੀਕ ਹੈ ਜੀ। ਤੇ ਹੁਣ ਮੰਗ ਕੀ ਕਰਦੇ ਆ ਤੁਸੀਂ ਪ੍ਰਸ਼ਾਸਨ ਤੋਂ?
ਉਹ ਜੋ ਉਹ ਕਹਿਣਗੇ, ਜੋ ਉਹ ਕਹਿੰਦੇ ਆ, ਉਸ ਹਿਸਾਬ ਨਾਲ ਉਹਨਾਂ ਦਾ ਕੀਤਾ ਜਾਵੇ, ਪੜਤਾਲ ਕੀਤੀ ਜਾਵੇ।
ਝੋਕ ਨਾਲ ਪੜਤਾਲ ਕੀਤੀ ਜਾਵੇ, ਹੋਰ ਕੀ ਆ।